ਦੋਸਤੋ, ਕਿਸੇ ਨੇ ਕੀ ਖੂਬ ਕਿਹਾ ਏ ਕਿ ਜੇਕਰ ਤੁਸੀਂ ਖੁਸ਼ ਰਹੋਗੇ ਤਾਂ ਖੁਸ਼ੀਆਂ ਤੁਹਾਡੇ ਕੋਲ ਆਉਣਗੀਆਂ ਤੇ ਜੇਕਰ ਤੁਸੀਂ ਦੁਖੀ ਰਹੋਗੇ ਤਾਂ ਦੁੱਖ ਤੁਹਾਡੇ ਕੋਲ ਆਉਣਗੇ, ਕਿਉਂਕਿ ਇਹ ਕੁਦਰਤ ਦੇ ਆਕਰਸ਼ਣ ਦਾ ਨਿਯਮ ਹੈ। ਜਿਸ ਤਰ੍ਹਾਂ ਦੇ ਅਸੀਂ ਹੁੰਦੇ ਹਾਂ, ਉਸੇ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਸੀਂ ਆਕਰਸ਼ਿਤ ਕਰਨ ਲੱਗ ਜਾਂਦੇ ਹਾਂ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਦੇਸ਼ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ, ਜੋ ਕਿ ਬੇਔਲਾਦ ਸੀ, ਜਿਸ ਦੇ ਕੋਈ ਵੀ ਔਲਾਦ ਨਹੀਂ ਸੀ। ਉਸਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਹਰ ਵਾਰੀ ਉਹਦੇ ਨਿਰਾਸ਼ਾ ਹੀ ਹੱਥ ਲੱਗੀ। ਫਿਰ ਉਸ ਰਾਜੇ ਨੂੰ ਕਿਸੇ ਜੋਤਿਸ਼ ਨੇ ਸਲਾਹ ਦਿੱਤੀ ਕਿ ਤੁਹਾਡੇ ਰਾਜ ਦੇ ਵਿੱਚੋਂ ਤੁਸੀਂ ਇੱਕ ਛੋਟੇ ਬੱਚੇ ਦੀ ਬਲੀ ਦਿਓ, ਤੁਹਾਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਵੇਗੀ। ਤਾਂ ਰਾਜੇ ਨੂੰ ਇਹ ਕਰਨਾ ਸਹੀ ਤਾਂ ਨਹੀਂ ਲੱਗਿਆ, ਪਰ ਰਾਜੇ ਕੋਲ ਹੁਣ ਕੋਈ ਰਾਹ ਵੀ ਨਹੀਂ ਸੀ। ਤਾਂ ਰਾਜੇ ਨੇ ਸੋਚਿਆ ਕਿ ਮੈਂ ਬਾਕੀ ਸਭ ਤਾਂ ਕਰਕੇ ਦੇਖ ਹੀ ਲਿਆ ਹੈ, ਇਹ ਵੀ ਕਰਕੇ ਦੇਖ ਲੈਂਦੇ ਹਾਂ। ਤੇ ਫਿਰ ਰਾਜੇ ਨੇ ਆਪਣੇ ਰਾਜ ਵਿੱਚ ਢਿੰਡੋਰਾ ਪਟਵਾ ਦਿੱਤਾ ਕਿ ਜੋ ਵੀ ਆਪਣੇ ਛੋਟੇ ਬੱਚੇ ਨੂੰ ਰਾਜੇ ਨੂੰ ਦੇਵੇਗਾ, ਉਸ ਬੱਚੇ ਦੀ ਬਲੀ ਚੜ੍ਹਾਈ ਜਾਵੇਗੀ, ਬਦਲੇ ਵਿੱਚ ਰਾਜਾ ਉਸ ਦੇ ਪਰਿਵਾਰ ਨੂੰ ਬਹੁਤ ਸਾਰਾ ਧਨ ਇਨਾਮ ਦੇ ਰੂਪ ਵਿੱਚ ਦੇਵੇਗਾ। ਉਸੇ ਰਾਜ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਬਹੁਤ ਸਾਰੇ ਬੱਚੇ ਸਨ। ਉਸ ਪਰਿਵਾਰ ਵਿੱਚ ਇੱਕ ਛੋਟਾ ਬੱਚਾ ਸੀ, ਜੋ ਕਿ ਰੋਜ਼ਾਨਾ ਮੰਦਰ ਜਾਇਆ ਕਰਦਾ ਸੀ, ਕ੍ਰਿਸ਼ਨ ਭਗਵਾਨ ਦੀ ਪੂਜਾ ਕਰਿਆ ਕਰਦਾ ਸੀ। ਉਹ ਹਰ ਸਮੇਂ ਭਗਵਾਨ ਕ੍ਰਿਸ਼ਨ ਦਾ ਨਾਮ ਜਪਦਾ ਰਹਿੰਦਾ ਸੀ। ਤਾਂ ਉਸ ਪਰਿਵਾਰ ਦੇ ਮੁਖੀ ਨੇ ਸੋਚਿਆ ਕਿ ਇਸ ਬੱਚੇ ਨੂੰ ਹੀ ਰਾਜੇ ਨੂੰ ਦੇ ਦਿੰਦੇ ਹਾਂ, ਸਾਡੇ ਕੋਲ ਤਾਂ ਇੰਨੇ ਸਾਰੇ ਬੱਚੇ ਹਨ, ਸਾਨੂੰ ਕੀ ਫਰਕ ਪੈਣ ਵਾਲਾ ਹੈ। ਨਾਲੇ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਕੋਲ ਬਹੁਤ ਸਾਰਾ ਧਨ ਆ ਜਾਵੇਗਾ, ਸਾਡੀ ਗਰੀਬੀ ਚੱਕੀ ਜਾਵੇਗੀ, ਬੱਚਿਆਂ ਦੀ ਜੂਨ ਸੁਧਰ ਜਾਵੇਗੀ। ਤੇ ਫਿਰ ਉਸ ਆਦਮੀ ਨੇ ਉਸ ਛੋਟੇ ਬੱਚੇ ਨੂੰ ਰਾਜੇ ਨੂੰ ਦੇ ਦਿੱਤਾ ਤੇ ਰਾਜੇ ਨੇ ਬਦਲੇ ਵਿੱਚ ਉਹਨਾਂ ਨੂੰ ਬਹੁਤ ਸਾਰਾ ਧਨ ਇਨਾਮ ਦੇ ਰੂਪ ਵਿੱਚ ਦਿੱਤਾ। ਉਹ ਬਹੁਤ ਖੁਸ਼ ਹੋਏ। ਤੇ ਫਿਰ ਉਹ ਦਿਨ ਵੀ ਆ ਗਿਆ ਜਿਸ ਦਿਨ ਉਸ ਬੱਚੇ ਦੀ ਬਲੀ ਚੜ੍ਹਾਈ ਜਾਣੀ ਸੀ। ਰਾਜੇ ਦੇ ਮੰਤਰੀਆਂ ਨੇ ਸਾਰੀ ਤਿਆਰੀ ਕਰਵਾਈ, ਰਾਜੇ ਦਾ ਹੀ ਇੰਤਜ਼ਾਰ ਸੀ। ਤੇ ਫਿਰ ਰਾਜਾ ਵੀ ਆ ਗਿਆ। ਬਲੀ ਚੜ੍ਹਾਉਣ ਦੀ ਪੂਰੀ ਤਿਆਰੀ ਸੀ, ਪਰ ਰਾਜੇ ਨੇ ਉਸ ਛੋਟੇ ਬੱਚੇ ਨੂੰ ਪੁੱਛਿਆ ਕਿ ਬੇਟਾ, ਤੇਰੀ ਕੋਈ ਆਖਰੀ ਇੱਛਾ ਹੈ ਤਾਂ ਦੱਸ, ਅਸੀਂ ਪੂਰੀ ਕਰਾਂਗੇ। ਤਾਂ ਉਸ ਬੱਚੇ ਨੇ ਕਿਹਾ ਕਿ ਮੇਰੀ ਇੱਛਾ ਹੈ ਕਿ ਮੈਨੂੰ ਇੱਕ ਬੱਠਲ ਗਿੱਲੀ ਮਿੱਟੀ ਦਾ ਲਿਆ ਕੇ ਦਿੱਤਾ ਜਾਵੇ। ਤੇ ਫਿਰ ਗਿੱਲੀ ਮਿੱਟੀ ਮੰਗਵਾਈ ਗਈ, ਉਸ ਬੱਚੇ ਨੂੰ ਦਿੱਤੀ ਗਈ ਤੇ ਉਸ ਬੱਚੇ ਨੇ ਮਿੱਟੀ ਦੇ ਨਾਲ ਜਲਦੀ ਜਲਦੀ ਚਾਰ ਛੋਟੇ ਛੋਟੇ ਘਰ ਬਣਾ ਦਿੱਤੇ। ਤੇ ਫਿਰ ਇੱਕ ਇੱਕ ਕਰਕੇ ਬੱਚੇ ਨੇ ਤਿੰਨ ਘਰਾਂ ਨੂੰ ਆਪਣੇ ਪੈਰਾਂ ਦੇ ਨਾਲ ਤੋੜ ਦਿੱਤਾ ਤੇ ਫਿਰ ਚੌਥੇ ਘਰ ਦੇ ਅੱਗੇ ਉਹ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਆਪਣੇ ਮੂੰਹ ਵਿੱਚ ਕੁਝ ਬੋਲਣ ਲੱਗਾ। ਤੇ ਫਿਰ 5 ਕੁ ਮਿੰਟਾਂ ਬਾਅਦ ਉਹ ਰਾਜੇ ਨੂੰ ਕਹਿਣ ਲੱਗਾ ਕਿ ਹੁਣ ਤੁਸੀਂ ਮੇਰੀ ਬਲੀ ਚੜ੍ਹਾ ਦਿਓ, ਜੋ ਕਰਨਾ ਹੈ ਕਰ ਲਵੋ। ਤਾਂ ਬੱਚੇ ਨੂੰ ਐਸਾ ਕਰਦਾ ਦੇਖ ਕੇ ਤੇ ਫਿਰ ਬਾਅਦ ਵਿੱਚ ਐਸਾ ਬੋਲਦਾ ਦੇਖ ਕੇ ਰਾਜਾ ਡਰ ਗਿਆ, ਮੰਤਰੀ ਵੀ ਡਰ ਗਏ ਤੇ ਸੋਚਣ ਲੱਗੇ ਕਿ ਪਤਾ ਨਹੀਂ ਇਸ ਬੱਚੇ ਨੇ ਕੀ ਕੀਤਾ ਹੈ, ਇਸ ਨੇ ਪਤਾ ਨਹੀਂ ਕਿਹੜੀ ਵਿੱਦਿਆ ਪੜ੍ਹੀ ਹੈ, ਕਿਹੜੀ ਵਿਧੀ ਲਗਾਈ ਹੈ। ਰਾਜੇ ਨੇ ਉਸ ਬੱਚੇ ਨੂੰ ਪੁੱਛਿਆ ਕਿ ਤੂੰ ਇਹ ਕੀ ਕੀਤਾ ਹੈ ਤੇ ਕਿਉਂ ਕੀਤਾ ਹੈ? ਬੱਚੇ ਨੇ ਕਿਹਾ, ਮੈਂ ਕੁਝ ਖਾਸ ਨਹੀਂ ਕੀਤਾ।
ਮੈਂ ਮਿੱਟੀ ਦੇ 4 ਘਰ ਬਣਾਏ ਸਨ, ਜਿਨ੍ਹਾਂ 'ਚੋਂ ਮੈਂ 3 ਘਰਾਂ ਨੂੰ ਆਪਣੇ ਹੱਥੀਂ ਢਾਹ ਦਿੱਤਾ ਹੈ ਤੇ ਇੱਕ ਰਹਿਣ ਦਿੱਤਾ ਹੈ। ਤਾਂ ਰਾਜੇ ਨੇ ਬੱਚੇ ਨੂੰ ਕਿਹਾ ਕਿ ਤੂੰ ਇਹ ਚਾਹੁੰਦਾ ਹੈ ਕਿ ਮੇਰਾ ਸਰਵਨਾਸ਼ ਹੋ ਜਾਵੇ? ਤੂੰ ਇਹ ਚਾਹੁੰਦਾ ਹੈ ਕਿ ਤੇਰੀ ਬਲੀ ਦੇਣ ਦੇ ਬਾਅਦ ਮੈਂ ਤੇ ਮੇਰਾ ਰਾਜ ਖਤਮ ਹੋ ਜਾਵੇ? ਤਾਂ ਬੱਚੇ ਨੇ ਰਾਜੇ ਨੂੰ ਕਿਹਾ ਕਿ ਨਹੀਂ, ਮੈਂ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਤਾਂ ਫਿਰ ਰਾਜੇ ਨੇ ਕਿਹਾ ਕਿ ਤੂੰ ਇਹ ਕੀ ਕੀਤਾ ਹੈ, ਸਾਨੂੰ ਵਿਸਥਾਰ ਦੇ ਨਾਲ ਦੱਸ। ਤਾਂ ਬੱਚੇ ਨੇ ਰਾਜੇ ਨੂੰ ਕਿਹਾ ਕਿ ਮੈਂ ਜੋ ਉਹ 3 ਮਿੱਟੀ ਦੇ ਘਰ ਤੋੜੇ ਹਨ, ਉਹਨਾਂ ਵਿੱਚੋਂ ਪਹਿਲਾ ਘਰ ਮੇਰੇ ਮਾਂ-ਬਾਪ ਦਾ ਸੀ। ਉਹਨਾਂ ਦੀ ਜ਼ਿੰਮੇਵਾਰੀ ਸੀ ਮੈਨੂੰ ਬਚਾਉਣਾ, ਮੇਰਾ ਪਾਲਣ ਪੋਸ਼ਣ ਕਰਨਾ, ਪਰ ਉਹਨਾਂ ਨੇ ਮੈਨੂੰ ਪੈਸਿਆਂ ਦੇ ਲਈ ਤੁਹਾਨੂੰ ਵੇਚ ਦਿੱਤਾ, ਤਾਂ ਕਰਕੇ ਮੈਂ ਉਹ ਘਰ ਤੋੜ ਦਿੱਤਾ। ਤੇ ਦੂਜਾ ਮਿੱਟੀ ਦਾ ਘਰ ਮੇਰੇ ਰਿਸ਼ਤੇਦਾਰਾਂ ਦਾ, ਮੇਰੇ ਸਕੇ ਸੰਬੰਧੀਆਂ ਦਾ ਸੀ। ਉਹਨਾਂ ਦੀ ਜ਼ਿੰਮੇਵਾਰੀ ਸੀ, ਫਰਜ਼ ਸੀ ਕਿ ਉਹ ਮੇਰੇ ਮਾਂ-ਬਾਪ ਨੂੰ ਸਮਝਾਉਂਦੇ ਕਿ ਐਸਾ ਨਾ ਕਰ, ਪਰ ਉਹਨਾਂ ਨੇ ਰੋਕਿਆ ਨਹੀਂ, ਇਸ ਲਈ ਮੈਂ ਉਹ ਘਰ ਵੀ ਤੋੜ ਦਿੱਤਾ। ਤੇ ਉਹ ਤੀਜਾ ਮਿੱਟੀ ਦਾ ਘਰ ਰਾਜਾ ਸਾਹਿਬ ਉਹ ਤੁਹਾਡਾ ਸੀ। ਤੁਹਾਡਾ ਤਾਂ ਸਭ ਤੋਂ ਵੱਡਾ ਕਰਤੱਵ ਹੀ ਪ੍ਰਜਾ ਦੀ ਰੱਖਿਆ ਕਰਨਾ ਹੈ, ਪਰ ਤੁਸੀਂ ਤਾਂ ਮੇਰੀ ਹੀ ਬਲੀ ਦੇਣ ਜਾ ਰਹੇ ਹੋ, ਇਸ ਲਈ ਮੈਂ ਉਹ ਤੀਜਾ ਘਰ ਵੀ ਤੋੜ ਦਿੱਤਾ। ਤੇ ਚੌਥਾ ਮਿੱਟੀ ਦਾ ਘਰ ਉਹ ਭਗਵਾਨ ਦਾ ਮੰਦਰ ਹੈ, ਹੁਣ ਉਸੇ ਨੂੰ ਹੀ ਮੇਰੀ ਪ੍ਰਾਰਥਨਾ ਹੈ ਤੇ ਸਿਰਫ ਇੱਕ ਉਹੀ ਰਾਹ ਮੇਰੇ ਕੋਲ ਹੁਣ ਬਚਿਆ ਹੈ। ਇਸ ਲਈ ਮੈਂ ਭਗਵਾਨ ਨੂੰ ਅਰਦਾਸ ਕੀਤੀ ਕਿ ਹੁਣ ਜੋ ਵੀ ਹੋ ਰਿਹਾ ਹੈ ਜਾਂ ਹੋਣ ਜਾ ਰਿਹਾ ਹੈ ਤੁਸੀਂ ਦੇਖ ਲੈਣਾ, ਹੁਣ ਬਸ ਮੈਂ ਤੁਹਾਡੀ ਸ਼ਰਨ ਵਿੱਚ ਆ ਰਿਹਾ ਹਾਂ। ਤਾਂ ਬੱਚੇ ਦੀਆਂ ਗੱਲਾਂ ਸੁਣ ਕੇ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਸੋਚਣ ਲੱਗਾ ਕਿ ਕਿਤੇ ਇਸ ਤਰ੍ਹਾਂ ਨਾ ਹੋਵੇ ਮੈਂ ਇਸ ਬੱਚੇ ਦੀ ਵੀ ਬਲੀ ਦੇ ਦੇਵਾਂ ਤੇ ਮੈਨੂੰ ਪੁੱਤਰ ਦੀ ਪ੍ਰਾਪਤੀ ਫਿਰ ਵੀ ਨਾ ਹੋਵੇ। ਤਾਂ ਫਿਰ ਰਾਜੇ ਨੇ ਥੋੜ੍ਹਾ ਦਿਮਾਗ ਲਗਾਇਆ, ਤਰਕੀਬ ਲਗਾਈ ਤੇ ਉਸਨੇ ਉਸ ਬੱਚੇ ਨੂੰ ਹੀ ਆਪਣਾ ਬੇਟਾ ਬਣਾ ਲਿਆ, ਉਸ ਬੱਚੇ ਨੂੰ ਹੀ ਆਪਣਾ ਬੇਟਾ ਮੰਨ ਲਿਆ ਤੇ ਆਪਣਾ ਅਗਲਾ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ ਤੇ ਪੂਰੇ ਰਾਜ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਅਗਲਾ ਰਾਜਾ ਮਿਲ ਗਿਆ ਹੈ। ਤਾਂ ਦੋਸਤੋ, ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹੀ ਹੈ ਕਿ ਜੇਕਰ ਤੁਸੀਂ ਪਰਮਾਤਮਾ ਦੀ ਸ਼ਰਨ ਵਿੱਚ ਹੀ ਚਲੇ ਜਾਂਦੇ ਹੋ ਤਾਂ ਉਹ ਕਦੇ ਵੀ ਤੁਹਾਡਾ ਬੁਰਾ ਨਹੀਂ ਹੋਣ ਦੇਵੇਗਾ। ਬਸ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਕਿਉਂਕਿ ਸਿਆਣਿਆਂ ਦਾ ਕਹਿਣਾ ਏ ਕਿ ਨੀਤਾਂ ਨੂੰ ਹੀ ਮੁਰਾਦਾਂ ਹੁੰਦੀਆਂ ਹਨ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ, किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।